ਪਖੰਡੀ ਬਾਬਿਆਂ ਦੇ ਮਾਮਲੇ 'ਚ ਨਾ ਕੱਲ ਦਾ ਭਾਨਾ ਸਿੱਧੂ ਵੀ ਸਰਗਰਮ ਹੋਇਆ ਮਨਪ੍ਰੀਤ ਖਾਲਸਾ ਤੋਂ ਬਾਅਦ। ਉਹਦੀ ਇੱਕ ਵੀਡੀਓ ਦਿਖਾਉਣੇ ਆ ਜਿਹੜੇ ਬਾਬੇ ਦੇ ਵਿਰੁੱਧ ਬੋਲਿਆ ਭਾਨਾ, ਆਹ ਦੇਖੋ।
ਭਾਈ, ਤੁਸੀਂ ਪਹਿਲਾਂ ਵੀ ਕਿਸੇ ਦਰਬਾਰ 'ਚ ਗਏ ਸੀਗੇ ਆਪਦਾ ਪੁੱਛਣ? ਬਹੁਤ ਥਾਵਾਂ ਤੇ ਗਏ, ਬਹੁਤ ਜਗ੍ਹਾ ਤੇ ਗਏ। ਠੀਕ ਹੈ। ਨਾਮ ਕੀ ਹੈ ਬੇਟਾ? ਮਨਜੀਤ ਸਿੰਘ। ਤੁਹਾਡਾ ਨਾਂ ਰਾਜੇ? ਹਾਂ, ਚਰਨਜੀਤ ਕੌਰ। ਸ਼ਰਨਜੀਤ ਕੌਰ। ਕਿੱਥੋਂ ਆਏ ਹੋ ਤੁਸੀਂ? ਮੋਗੇ ਤੋਂ। ਪੂਰਾ ਪਤਾ ਘਰ ਲਈ ਪੁੱਛਣਾ ਹੈ ਕਿ ਕੰਮ ਲਈ ਵੀ ਪੁੱਛਣਾ ਹੈ ਤੁਸੀਂ? ਦੇਖੋ ਬਈ, ਤੁਹਾਡੇ ਘਰ ਦੇ ਵਿੱਚ ਵੀ ਦਿੱਕਤਾਂ ਦਿਖਦੀਆਂ ਪਈਆਂ ਬੇਟਾ, ਬਹੁਤ ਜ਼ਿਆਦਾ। ਚੁੱਪ ਨਹੀਂ, ਮੈਂ ਦੱਸੂ, ਕੁਛ ਨਹੀਂ ਬੋਲਣਾ ਬੇਟਾ, ਠੀਕ ਹੈ?
ਹਾਂਜੀ ਬਾਈ, ਵੀਡੀਓ ਤੁਸੀਂ ਦੇਖ ਲਈ। ਇੱਕ ਪੱਗ ਵਾਲਾ ਬੰਦਾ ਆਪਣੇ ਘਰ ਵਾਲੀ ਨੂੰ ਲੈ ਕੇ ਗਿਆ ਉਸ ਬਾਬੇ ਕੋਲੇ ਜਿਹੜਾ ਸਿਰੇ ਦਾ ਨਸ਼ੇੜੀ ਲੱਗਦਾ ਦੇਖਣ 'ਚ ਹੀ, ਦੇਖਣ 'ਚ ਹੀ ਸ਼ਕਲ ਤੋਂ ਹੀ ਲੱਗਦਾ ਵੀ ਨਸ਼ੇੜੀ ਹੋਊਗਾ, ਸਿਗਰਟਾਂ ਪੀਣਾ ਹੋਊਗਾ। ਤੇ ਇਹੋ ਜਿਹੇ ਸਾਧ ਨੂੰ ਆਪਾਂ ਸਾਧ ਨਹੀਂ ਕਹਾਂਗੇ ਬਾਈ। ਤੇ ਇੱਕ ਮੈਂ ਤੁਹਾਨੂੰ ਹੋਰ ਵੀਡੀਓ ਦਿਖਾਉਣਾ ਭਾਨੇ ਸਿੱਧੂ ਦੀ ਇਸ ਬਾਬੇ ਬਾਰੇ ਜਿਹੜੀ ਕੱਲ ਵਾਇਰਲ ਹੋਈ ਹੈ, ਉਹ ਵੀਡੀਓ ਵੀ ਦੇਖੋ ਜਰਾ।
ਉਰੇ ਆ, ਤੇਰੇ ਚ ਮਾਤਾ ਕਿਹੜੀ ਆਉਂਦੀ ਹੈ?
ਅਸੀਂ ਤਾਂ ਕਿਹਾ ਕਿ ਸਾਡੇ
ਨਹੀਂ, ਤੂੰ ਪਖੰਡ ਕਰਦਾ ਹੁੰਦਾ ਰੋਜ਼, ਉੱਥੇ ਲੱਗਿਆ ਪਿਆ ਨਾ ਤੂੰ ਉੱਥੇ। ਕਿਹੜੇ ਲੋਕਾਂ ਨੂੰ, ਇਹ ਗਰੀਬ ਲੋਕਾਂ ਨੂੰ, ਗਰੀਬ ਲੋਕਾਂ ਨੂੰ ਕਿੱਧਰ ਲਾਈ ਫਿਰਦਾ ਤੂੰ?
ਵੀਰੇ, ਇੱਕ ਮਿੰਟ, ਇੱਕ ਮਿੰਟ।
ਤੇਰੇ ਐਸਾ ਮੈਂ ਜੂਤ ਫੇਰੂੰਗਾ, ਤੂੰ ਯਾਦ ਰੱਖੇਗਾ ਤੂੰ। ਤੂੰ ਲੋਕਾਂ ਨੂੰ, ਗਰੀਬ ਲੋਕਾਂ ਨੂੰ ਪਿੱਛੇ ਲਾਈ ਫਿਰਦਾ ਤੂੰ।
ਮੈਂ ਥੋੜੀ ਲੈ ਕੇ ਆਇਆ।
ਉਹ ਤਾਂ ਉੱਥੇ ਕਿਤੇ ਕਹਿੰਦਾ ਮੇਰੇ ਮਾਤਾ ਆਉਂਦੀ, ਕਿਤੇ ਕੋਈ ਆਉਂਦੀ ਮੇਰੇ ਕੋਲ ਇੱਕ ਘੜੀਸ ਕੇ ਲੈ ਕੇ ਜਾਊਂ ਤੈਨੂੰ ਮੈਂ ਉੱਥੋਂ ਤੈਨੂੰ। ਤਾਂ ਮਾਤਾ ਤੇਰੇ ਚਾਉ ਗੰਦ ਚ ਹੈ ਤਾਂ ਤੂੰ ਸਾਲਿਆ ਉੱਥੇ ਡਾਂਗ ਫੇਰਾਂਗੇ। ਛੱਡ ਦੇ ਇਹਨੂੰ, ਕੁੱਟ ਕੇ ਲੈ ਕੇ ਜਾਵਾਂਗੇ ਇੱਥੋਂ। ਖੜ ਜਾ ਯਾਰ, ਖੜ ਜਾ ਯਾਰ, ਇੱਕ ਮਿੰਟ ਪੈਣ ਦੇ ਰੌਲਾ ਯਾਰ। ਇਹ ਡਾਂਗ ਫੇਰਾਂਗੇ ਯਾਰ, ਪਖੰਡ ਬਾਦ ਕਰਨ ਮੁੰਡੇ ਨੂੰ ਕੁੱਟਦੇ ਡਾਂਗ ਫੇਰਾਂਗੇ ਤੇ। ਇੱਕ ਮਿੰਟ ਖੜ, ਇੱਕ ਮਿੰਟ ਖੜ ਜਾ। ਤੂੰ ਉੱਥੋਂ ਨਹੀਂ ਗਿਆ, ਹੜਾਂ ਦੇ ਵਿੱਚ ਗਰੀਬਾਂ ਦਾ ਘਾਟਾ ਹੈਗਾ, ਉੱਥੇ ਹੀ ਕਰਨਗੇ ਅਸੀਂ। ਵੀਹ ਕਰਾਂ ਦਾ ਕੰਮ ਚੱਲਿਆ ਮਜ਼ਦੂਰ ਕਰਾਂ ਦਾ ਤਾਂ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੁਰ ਪਿਆ ਤੂੰ। ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈਚਾਰਾ, ਸਾਡੇ ਮਜ਼ਦੂਰ ਭਾਈਚਾਰੇ ਨੂੰ ਪਿੱਛੇ ਲਾਉਣਾ ਤੂੰ।
ਹਾਂਜੀ ਬਾਈ, ਵੀਡੀਓ ਤੁਸੀਂ ਦੇਖ ਲਈ। ਇਹੋ ਜਿਹੇ ਬਾਬੇ ਕਈ ਜਿਹੜੇ ਛੋਟੇ ਛੋਟੇ ਡੇਰੇ ਬਣਾਈ ਬੈਠੇ ਆ ਨਾ, ਇਹਨਾਂ ਕੋਲੇ ਜ਼ਿਆਦਾਤਰ ਮਜ਼ਦੂਰ ਭਾਈਚਾਰਾ ਜਾਂਦਾ। ਇਹ ਗੱਲ ਸੱਚ ਆ, ਤੁਸੀਂ ਵੀ ਦੇਖ ਲਿਓ, ਭਾਵੇਂ ਜਾ ਕੇ ਦੇਖ ਲਿਓ, ਉੱਥੇ ਇਹੋ ਜਿਹੇ ਜ਼ਿਆਦਾ ਮਜ਼ਦੂਰ, ਕਿਉਂਕਿ ਉਹਨਾਂ ਵਿੱਚ ਸਭ ਤੋਂ ਵੱਡੀ ਗੱਲ ਤਾਂ ਇੱਕ ਤਾਂ ਉਹ ਊਂ ਤੰਗੀ 'ਚ ਹੁੰਦੇ ਆ, ਗਰੀਬੀ 'ਚ ਹੁੰਦੇ ਆ। ਉਹਨਾਂ ਨੂੰ ਇਹ ਲੱਗਦਾ ਵੀ ਇਹ ਸਾਡਾ ਹੱਲ ਕਰਨਗੇ, ਪੈਸੇ ਆ ਜਾਣਗੇ ਸਾਡੇ ਕੋਲੇ ਤੇ ਸਾਡੇ ਸਾਰੇ ਦੁੱਖ ਦੂਰ ਹੋ ਜਾਣਗੇ। ਤੇ ਇੱਕ ਗੱਲ ਇਹ ਹੈ ਬਈ ਉਹਨਾਂ ਉਹਨਾਂ ਨੂੰ ਦੁੱਖ ਵੀ ਜ਼ਿਆਦਾ ਹੁੰਦੇ ਆ ਥੋੜੇ ਜਿਹੇ, ਕਿਉਂਕਿ ਬਿਮਾਰੀਆਂ ਇੰਨੀਆਂ ਅੱਜ ਕੱਲ, ਉਹਨਾਂ ਦਾ ਇਲਾਜ ਨਹੀਂ ਹੁੰਦਾ ਕਈ ਵਾਰੀ। ਤੇ ਬਾਕੀ ਤੀਜੀ ਗੱਲ ਇਹ ਆ ਵੀ ਉਹਨਾਂ ਵਿੱਚ ਅਨਪੜ੍ਹਤਾ ਜ਼ਿਆਦਾ, ਤੇ ਇਸ ਕਰਕੇ ਵੀ ਬਾਬੇ ਇਹਨਾਂ ਨੂੰ ਆਪਦੇ ਜਾਲ 'ਚ ਫਸਾ ਲੈਂਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਇਦਾਂ ਉਦਾਂ, ਤੁਸੀਂ ਆਓ ਸਾਡੇ ਕੋਲ, ਚੌਂਕੀਆਂ ਭਰੋ ਤੇ ਤੁਹਾਡਾ ਭਲਾ ਹੋਊਗਾ, ਤੁਹਾਡੇ ਬੱਚੇ ਹੋਣਗੇ ਜਵਾਕਾਂ ਕੋਲੇ ਗਾਂਹ, ਇਦਾਂ ਉਦਾਂ ਬਹੁਤ ਕੁਝ ਕਹਿ ਦਿੰਦੇ ਆ। ਤੇ ਕਈ ਡੇਰੇ ਕਈ ਡੇਰਿਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵੀ ਮਤਲਬ ਪ੍ਰਕਾਸ਼ ਆ।
ਤੇ ਵਧੀਆ ਸਤਿਕਾਰ ਵੀ ਕਰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਕਈ ਡੇਰੇ ਹੈਗੇ ਆ ਇਦਾਂ ਦੇ, ਆਪਾਂ ਉਹਨਾਂ ਨੂੰ ਨਹੀਂ ਕਹਿੰਦੇ, ਸਾਰੇ ਡੇਰੇ ਵੀ ਮਾੜੇ ਨਹੀਂ ਹੁੰਦੇ ਯਾਰ, ਪਰ ਜਿਹੜੇ ਇਹੋ ਜਿਹੇ ਡੇਰੇ ਆ ਜਿੱਥੇ ਸਿਗਰਟਾਂ ਪੀਤੀਆਂ ਜਾਂਦੀਆਂ, ਜਿੱਥੇ ਨਸ਼ੇ ਚੱਲਦੇ ਆ, ਜਿੱਥੇ ਬਲਾਤਕਾਰ ਹੁੰਦੇ ਆ ਕਈ, ਤੁਸੀਂ ਐਂ ਕਰਿਓ, ਮੇਰੀ ਇੱਕ ਗੱਲ ਨੋਟ ਕਰਿਓ, ਪਹਿਲਾਂ ਬੈਕਗ੍ਰਾਉਂਡ ਚੈੱਕ ਕਰਿਓ ਬਾਬੇ ਦਾ ਜਿਹਦੇ ਕੋਲੇ ਵੀ ਤੁਸੀਂ ਜਾਂਦੇ ਆ। ਊਂ ਦਾ ਊਂ ਤਾਂ ਕਿਸੇ ਨੇ ਮੰਨਣੀ ਨਹੀਂ, ਵੈਸੇ ਤਾਂ ਗੱਲ ਕਿਸੇ ਦੀ ਵੀ ਨਹੀਂ ਮੰਨਦੇ ਤੁਸੀਂ, ਇੰਨੀ ਕੁ ਮੰਨ ਲਿਓ ਵੀ ਉਸ ਬਾਬੇ ਦਾ ਕੋਈ ਵੀਹ ਵੀਹ ਸਾਲ, ਦਸ ਵੀਹ ਸਾਲ ਪੁਰਾਣਾ ਬੈਕਗ੍ਰਾਉਂਡ ਚੈੱਕ ਕਰਿਓ ਵੀ ਉਹ ਸਹੀ ਹੈ, ਕਿ ਉਹ ਉਸ ਬਾਬੇ ਨੇ ਕਿਸੇ ਕੁੜੀ ਨਾਲ ਗਲਤ ਕੰਮ ਤਾਂ ਨਹੀਂ ਕਰਿਆ, ਜਾਂ ਕਿਸੇ ਕਿਸੇ ਲੁੱਟ ਖੋਹ ਤਾਂ ਨਹੀਂ ਕਰੀ, ਜਾਂ ਨਸ਼ਾ ਤਾਂ ਨਹੀਂ ਵੇਚਿਆ। ਜੇ ਵੇਚਿਆ ਤਾਂ ਉਸ ਲਾਹਣਤੀ ਬਾਬੇ ਕੋਲੇ ਜਾਣ ਦਾ ਤੁਹਾਨੂੰ ਕੋਈ ਅਧਿਕਾਰ ਨਹੀਂ, ਨਾ ਜਾਇਓ। ਉਹ ਲੁਟੇਰਾ, ਉਹ ਤੁਹਾਨੂੰ ਠੱਗੂਗਾ ਹੀ ਠੱਗੂਗਾ। ਇਹ ਮੇਰੀ ਗੱਲ ਯਾਦ ਰੱਖਿਓ।